ਕਹਿੰਦੇ ਜਦੋਂ ਨਾ ਕਿਸੇ ਦੇ ਮਾੜੇ ਦਿਨ ਸ਼ੁਰੂ ਹੁੰਦੇ ਆ ਨਾ, ਉਦੋਂ ਫਿਰ ਇੱਕ ਪ੍ਰੋਬਲਮ ਆਉਂਦੀ, ਉਸ ਤੋਂ ਬਾਅਦ ਦੂਜੀ ਹੁੰਦੀ, ਪ੍ਰੋਬਲਮਸ ਇਕੱਠੀਆਂ ਹੀ ਹੁੰਦੀਆਂ ਨੇ। ਸੋ ਇਦਾਂ ਦਾ ਹੀ ਨਾ ਕੁਝ ਹੋ ਰਿਹਾ ਹੈ ਸਾਡੇ ਜਿਹੜੇ ਐਕਸ President ਸੀ ਯੂਨ, ਉਹਨਾਂ ਦੇ ਨਾਲ। ਪਹਿਲਾਂ ਉਹਨਾਂ ਨੇ ਸਭ ਤੋਂ ਪਹਿਲਾਂ ਕੀ ਕੀਤਾ ਕਿ ਮਾਰਸ਼ਲ ਲਾ ਸ਼ੁਰੂ ਕੀਤਾ। ਮਾਰਸ਼ਲ ਲਾ ਸ਼ੁਰੂ ਕੀਤਾ ਤੇ ਉਹਦੇ ਕਰਕੇ President ਦੀਆਂ ਵੋਟਾਂ ਹੋਈਆਂ। ਹੁਣ ਉਹਨਾਂ ਦੀ ਜਿਹੜੀ ਵਾਈਫ ਹੈ, ਉਹਨੂੰ ਵੀ ਅਰੈਸਟ ਕਰ ਲਿਆ। ਅਰੈਸਟ ਕਾਹਦੇ ਲਈ ਕੀਤਾ ਹੈ? ਕਿਉਂਕਿ ਉਹਨੇ ਸਟਾਕ ਜਿਹੜੀ ਮਾਰਕੀਟ ਸੀ, ਉਹਨੂੰ ਮੈਨੂਪੂਲੇਟ ਕੀਤਾ ਕਿ ਸਟਾਕ ਮਾਰਕੀਟ ਦੇ ਵਿੱਚ ਕੋਈ ਛੇੜਖਾਨੀ ਕੀਤੀ ਹੈ, ਜਿਹਦੇ ਕਰਕੇ ਸਟਾਕ ਉੱਪਰ ਥੱਲੇ ਹੋਏ ਸੀ। ਸੋ ਇਹ ਹੈ ਕੋਰੀਆ ਦੀ ਸਰਕਾਰ ਕਿ ਇੱਥੇ ਆਪਣੇ President ਨੂੰ ਨਹੀਂ ਬਖਸ਼ਦੀ ਹੈਗੀ, ਕਿ ਇੰਨੇ ਸਟ੍ਰਿਕਟ ਰੂਲ ਨੇ ਤੇ ਇੰਨਾ ਰੂਲ ਰੈਗੂਲੇਸ਼ਨ ਨੂੰ ਫੋਲੋ ਕਰਦੇ ਨੇ। ਸੋ ਉਹਨਾਂ ਦੀ ਵਾਈਫ ਵੀ ਹੁਣ ਅਰੈਸਟ ਹੋ ਗਈ ਹੈ। ਚਲੋ ਦੇਖਦੇ ਹਾਂ ਕਿ ਨਿਕਲਦੇ ਆ ਕਿ ਨਹੀਂ, ਪਰ ਇਹ ਆ ਕਿ ਕੋਰੀਆ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਗੁਨਾਹ ਕੀਤਾ ਹੋਵੇ ਨਾ, ਉਹਨੂੰ ਬਖਸ਼ਿਆ ਨਹੀਂ ਜਾਂਦਾ। ਕਾਫੀ ਰੂਲ ਇੱਥੋਂ ਦੇ ਕਾਫੀ ਸਟ੍ਰਿਕਟ ਨੇ। ਸੋ ਮਿਲਦੇ ਆ ਨੈਕਸਟ ਵੀਡੀਓ ਵਿੱਚ। Bye, take care.